ਬਹੁਤ ਜਾਮ ਲੱਗ ਜਾਂਦਾ ਇੱਥੇ ਸ਼ਾਮ ਨੂੰ, ਬਹੁਤ ਜ਼ਿਆਦਾ।
ਕੰਟਰੋਲ ਇਹਨਾਂ ਨੂੰ ਦੱਸਿਆ ਲੋਕਾਂ ਨੂੰ, ਉੱਥੇ ਲਿਖ ਕੇ ਬੋਰਡ ਵੀ ਲਾਏ ਆ ਵੀ ਜਿਹੜੇ ਦੁੱਗਰੀ ਮੁੜਨ ਵਾਲੇ ਆ ਉਹ ਇੱਧਰ ਨੂੰ ਚੱਲੋ।
ਜੀ। ਜੀ।
ਠੀਕ ਹੈ ਜੀ, ਤੇ ਜਿਹਨਾਂ ਸਿੱਧੇ ਜਾਣਾ ਉਹ ਪਰਲੀ ਸਾਈਡ ਚੱਲੋ।
ਕੋਈ ਅਜੇ ਤੱਕ ਰਿਸਪੌਂਸ ਆਇਆ ਨਹੀਂ। ਸੀਪੀ ਸਾਹਿਬ ਨੂੰ ਮੈਂ ਲਿਖਤ ਚ ਭੇਜਿਆ।
ਹੈ ਕੀ ਹੈ ਸਰ? ਥੋੜਾ ਥੋੜਾ ਪਲੇ ਕਰਕੇ ਦਿਖਾ ਸਕਦੇ ਹੋ ਸਾਨੂੰ, ਕਿਉਂਕਿ ਆਨਲਾਈਨ ਕੈਮਰਾ।
ਕੱਲ ਸਰ ਇਹ ਵੀਡੀਓ ਜਿਹੜੀਆਂ ਬਣਾਈਆਂ ਨੇ ਨਾ, ਇਹ ਦੇਖੋ, ਬੱਸਾਂ ਵਾਲੇ ਦੋਨੋਂ ਪੈਰਲਲ ਚੱਲਦੇ ਨੇ, ਸਾਰੇ ਟ੍ਰੈਫਿਕ ਜਾਮ ਕਰਦੇ ਨੇ ਬੱਸਾਂ ਵਾਲੇ, ਤੇ ਪੁਲਿਸ ਵਾਲੇ ਕੁਝ ਵੀ ਨਹੀਂ ਇਸ ਚੀਜ਼ ਨੂੰ ਕਰਦੇ ਪਏ ਨੇ।
ਹੂੰ ਹੂੰ ਹੂੰ
ਕਾਰਵਾਈ ਤਾਂ ਕਰਨੀ ਚਾਹੀਦੀ ਹੈ ਜੀ ਉਹਨਾਂ ਦੇ, ਪਰ ਹੁਣ ਸਾਨੂੰ ਪਤਾ ਤਾਂ ਲੱਗੇ ਕਿਹੜੇ ਬੰਦਿਆਂ ਨੇ ਇਹ ਕੀਤੀ ਹੈ ਗਲਤੀ।
ਬਾਰ ਬਾਰ ਦੁਬਾਰਾ ਦੁਬਾਰਾ ਟ੍ਰੈਫਿਕ ਪ੍ਰਸ਼ਾਸਨ ਨਹੀਂ ਲਾ ਸਕਦਾ ਉਸਨੂੰ?
ਲਾਉਂਦੇ ਆ ਜੀ ਅਸੀਂ, ਦੁਬਾਰਾ ਲਿਆ ਕੇ ਰੱਖੇ ਹੋਏ ਆ, ਦੇਖੋ ਅੰਦਰ ਪਏ ਆ।
ਕਿੱਥੇ ਰੱਖੇ ਜੀ?
ਹੁਣ ਇਹ ਲਵਾਵਾਂਗੇ ਜੀ, ਹੁਣ ਇਲੈਕਸ਼ਨ ਕਰਕੇ ਥੋੜ੍ਹੀ ਜਿਹੀ ਸਖਤਾਈ ਹੈ,
ਜੀ।
ਪਰ ਲੋਕ ਗਲਤੀ ਕਰਦੇ ਨੇ ਜੀ, ਉੱਪਰੋਂ ਦੀ ਘੁਮਾਉਂਦੇ ਨੇ, ਉਸ ਹਿਸਾਬ ਨਾਲ ਇਹ ਜਾਮ ਲੱਗਦਾ।
ਬਹੁਤ ਪਰੇਸ਼ਾਨੀਆਂ, ਸਵਾਰੀਆਂ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੀਆਂ ਆ।
ਕਿੰਨਾ ਕੁ ਸਮਾਂ ਲੱਗ ਜਾਂਦਾ ਨਿਕਲਣ ਨੂੰ?
ਉਹ ਇੱਥੇ ਅੱਡੇ ਦੇ ਅੰਦਰ ਜਾਂਦੇ ਜਾਂਦੇ ਘੰਟਾ ਲੱਗ ਜਾਂਦਾ ਹੈ ਸਾਨੂੰ, ਇੱਕ ਘੰਟਾ ਲੱਗ ਜਾਂਦਾ ਜਾਂਦਿਆਂ ਨੂੰ।
ਅੱਛਾ।
ਸਰ ਅਸੀਂ ਪਹਿਲਾਂ ਤਾਂ ਆਪਣਾ ਉਹ ਦੇਖੀਦਾ ਵਾ ਇੱਧਰੋਂ ਵੀ ਕੋਈ ਰਸਤੇ 'ਚ ਕੋਈ ਗੱਡੀ ਕੋਈ ਗਲਤ ਖੜ੍ਹੀ ਹੈ ਤਾਂ ਉਹਦਾ ਅਸੀਂ ਚਲਾਨ ਕਰ ਦਈਦਾ। ਵੈਸੇ ਤਾਂ ਹੁਣ ਚਲਾਨ ਬਣਦਾ ਸਰ, ਇਹਨਾਂ ਨੂੰ ਸਮਝਾ ਕੇ ਭੇਜ ਦਈਦਾ ਵੀ ਰਸਤੇ 'ਚ ਗੱਡੀ ਨਹੀਂ ਲਾਉਣੀ ਹੈਗੀ। ਜਿਹੜੀ ਮੇਨ ਰੋਡ ਹਾਈਵੇ ਦੇ ਉੱਤੇ ਹਮੇਸ਼ਾ ਸਿੱਧੇ ਵਾਲੇ ਬੰਦੇ ਨੂੰ ਜ਼ਿਆਦਾ ਲੋੜ ਹੁੰਦੀ ਹੈ, ਉਹਨੇ ਫਾਸਟ ਜਾਣਾ ਹੁੰਦਾ ਵਾ। ਜਦੋਂ ਆਪਾਂ ਗੱਡੀ ਮੋੜ ਕੇ ਰੋਡ ਦੇ ਉੱਤੇ ਚੜ੍ਹਨਾ ਹੁੰਦਾ ਵਾ, ਉਹ ਤਾਂ ਉਹਨੂੰ ਦੇਖ ਕੇ ਚੜ੍ਹਨਾ ਪੈਣਾ ਸਰ।
ਲੁਧਿਆਣੇ ਸ਼ਹਿਰ ਦੀਆਂ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ, ਜਿੱਥੇ ਟ੍ਰੈਫਿਕ ਨੂੰ ਲੈ ਕੇ ਹਰ ਵਕਤ ਇਹ ਏਰੀਆ ਚਰਚਾ ਦੇ ਵਿੱਚ ਰਹਿੰਦਾ ਵਾ। ਲੋਕਾਂ ਨੂੰ ਖੱਜਲ ਖੁਆਰ ਹੋਣਾ ਪੈਂਦਾ ਵਾ। ਦੂਰ ਦੂਰ ਤੱਕ ਟ੍ਰੈਫਿਕ ਲੱਗ ਜਾਂਦਾ ਪੁਲਾਂ ਦੇ ਵਿੱਚ, ਪੁਲਾਂ ਤੇ ਉੱਤੇ, ਪੁਲ ਦੇ ਉੱਤੇ ਗੱਡੀਆਂ ਗੱਡੀਆਂ ਦੇ ਵਿੱਚ ਬੈਠੇ ਨਾਗਰਿਕਾਂ ਨੂੰ ਪਰੇਸ਼ਾਨੀ ਝੇਲਣੀ ਪੈਂਦੀ ਹੈ। ਕਈ ਥੱਕੇ ਟੁੱਟੇ ਆਪਣੇ ਆਫਿਸਾਂ ਤੋਂ ਘਰੇ ਜਾਣਾ ਹੁੰਦਾ ਵਾ ਤੇ ਉਹਨਾਂ ਨੂੰ ਕਾਫੀ ਪਰੇਸ਼ਾਨੀ ਝੇਲਣੀ ਪੈਂਦੀ ਹੈ। ਦੇਖ ਸਕਦੇ ਹੋ, ਹਾਜੇ ਤੱਕ ਤਾਂ ਇਹ ਛੇ ਵਜੇ ਵਜੇ ਨੇ, ਪਰ ਪਾਰਟਿਕੂਲਰਲੀ ਟਾਈਮ ਪੰਜ ਤੋਂ ਲੈ ਕੇ ਨੌ ਵਜੇ ਤੱਕ ਤੁਸੀਂ ਇੱਥੋਂ ਟਸ ਤੋਂ ਮਸ ਨਹੀਂ ਹੋ ਸਕਦੇ। ਇੰਨਾ ਕੁ ਜ਼ਿਆਦਾ ਇੱਥੇ ਟ੍ਰੈਫਿਕ ਦਾ ਬੁਰਾ ਹਾਲ ਹੋ ਜਾਂਦਾ ਵਾ। ਭਾਈ ਸਾਹਿਬ, ਕਿਸ ਤਰ੍ਹਾਂ ਟ੍ਰੈਫਿਕ ਰਹਿੰਦਾ ਇੱਥੇ?
ਇੱਦਾਂ ਹੀ ਰਹਿੰਦਾ ਜੀ।
ਕਹਿੰਦੇ ਇੱਦਾਂ ਹੀ ਰਹਿੰਦਾ ਵਾ ਟ੍ਰੈਫਿਕ, ਬੁਰਾ ਹਾਲ ਹੈ ਇੱਥੇ ਟ੍ਰੈਫਿਕ ਦਾ। ਇਹ ਤਸਵੀਰਾਂ ਤੁਹਾਨੂੰ Ludhiana ਦੇ ਆਤਮ ਪਾਰਕ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਥਾਣਿਆਂ ਦੇ ਬਾਹਰ ਵੀ ਕਾਫੀ ਟ੍ਰੈਫਿਕ ਲੱਗ ਜਾਂਦਾ ਵਾ ਤੇ ਚੰਦ ਕਦਮਾਂ ਦੂਰੀ ਤੇ ਹੀ ਇੱਕ ਟ੍ਰੈਫਿਕ ਚੈੱਕ ਪੋਸਟ ਹੈ। ਉੱਥੇ ਮੁਲਾਜ਼ਮ ਖੜੇ ਹੁੰਦੇ ਆ, ਨਹੀਂ ਹੁੰਦੇ, ਕਈ ਵਾਰੀ ਖੜੇ ਹੁੰਦੇ ਨੇ, ਕਈ ਵਾਰ ਨਹੀਂ ਖੜੇ ਹੁੰਦੇ। ਸੜਕਾਂ ਤੇ ਗੱਡੀਆਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ ਸੜਕਾਂ ਤੇ ਗੱਡੀਆਂ ਲੱਗੀਆਂ ਹੋਈਆਂ। ਉੱਦਾਂ ਮਾਨਯੋਗ ਸੀਪੀ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ, ਨੋ ਇਨਕਰੋਚਮੈਂਟ ਜ਼ੋਨ, ਗੱਡੀਆਂ ਜਿਹੜੀ ਵੀ ਬਾਹਰ ਖੜੀਆਂ ਹੋਣਗੀਆਂ ਟੋ ਕੀਤੀਆਂ ਜਾਣਗੀਆਂ, ਪਰ ਇੱਥੇ ਨਿਯਮਾਂ ਦੀ ਧੱਜੀਆਂ ਉਡਾਉਂਦੇ ਹੋਏ ਨਜ਼ਰ ਆ ਰਹੇ ਨੇ। ਦੇਖ ਸਕਦੇ ਹੋ ਦੂਰ ਦੂਰ ਤੱਕ ਟ੍ਰੈਫਿਕ, ਕੋਈ ਇੱਥੇ ਸੁਚਾਰੂ ਢੰਗ ਦੇ ਨਾਲ ਨਹੀਂ ਚੱਲਦਾ, ਕੋਈ ਵੀ ਇੱਥੇ ਰੂਲ ਐਂਡ ਰੈਗੂਲੇਸ਼ਨ ਫੋਲੋ ਨਹੀਂ ਕਰਦਾ। ਪਰਲੇ ਪਾਸੇ ਹੀ ਤਸਵੀਰ ਤੁਹਾਨੂੰ ਦਿਖਾ ਦੂੰਗਾ, ਉੱਥੋਂ ਰੋਂਗ ਸਾਈਡ, ਇੱਕ ਪਾਸੇ ਰੋਂਗ ਸਾਈਡ ਆਣਾ ਤੇ ਦੂਜੇ ਪਾਸੇ ਟ੍ਰੈਫਿਕ ਲੱਗ ਜਾਣਾ। ਦੂਜੇ ਪਾਸੇ ਵੀ ਜਦੋਂ ਰੋਂਗ ਸਾਈਡ ਉਦੋਂ ਦੂਜੇ ਪਾਸੋਂ ਆਉਂਦੇ ਨੇ ਤੇ ਆਟੋਮੈਟਿਕਲੀ ਟ੍ਰੈਫਿਕ ਜਿਹੜਾ ਕਿ ਇੱਥੇ ਲੱਗ ਜਾਂਦਾ ਵਾ। ਤੁਹਾਨੂੰ ਇਹ ਤਸਵੀਰਾਂ ਤਾਂ ਦਿਖਾ ਰਹੇ ਹਾਂ ਕਿਉਂਕਿ ਪ੍ਰਸ਼ਾਸਨ ਜਿਹੜਾ ਕਿ ਕੁੰਭਕਰਨ ਦੀ ਨੀਂਦ ਸੁੱਤਾ ਨਜ਼ਰ ਆ ਰਿਹਾ। ਤੁਹਾਨੂੰ ਅੱਗੇ ਵੀ ਲੈ ਕੇ ਚੱਲਾਂਗੇ ਕਿ ਕਿਸ ਤਰ੍ਹਾਂ ਇਹੀ ਰੋਡ ਤੇ ਹਮੇਸ਼ਾ ਟ੍ਰੈਫਿਕ ਲੱਗਦਾ ਹੋਇਆ ਨਜ਼ਰ ਆਉਂਦਾ ਵਾ। ਆ ਦੇਖ ਸਕਦੇ ਹੋ ਗੱਡੀ ਕਿਸ ਤਰ੍ਹਾਂ ਖੜੀ ਹੈ, ਇੱਕ ਪੀਬੀ ਦੋ ਅੰਮ੍ਰਿਤਸਰ ਦੀ ਗੱਡੀ ਹੈ, ਕਿਸ ਤਰ੍ਹਾਂ ਖੜੀ ਹੈ। ਜੇਕਰ ਥਾਣੇ 'ਚ ਕੋਈ ਆਇਆ ਤੇ ਉਹਦੀ ਰਿਸਪੌਂਸਿਬਿਲਟੀ ਜ਼ਰੂਰ ਬਣਦੀ ਹੈ ਕਿ ਇੱਥੇ ਸਾਈਡ ਤੇ ਲਾ ਕੇ ਗੱਡੀ ਖੜਾਣੀ, ਪਰ ਨਹੀਂ, ਪੰਜਾਬ ਦੇ ਵਿੱਚ ਇਹ ਪੰਜਾਬ ਜਿਹੜੇ ਅਨਐਜੂਕੇਟਿਡ ਪੀਪਲ ਨੇ ਉਹ ਆਪਣਾ ਹੀ ਰਾਜ ਸਮਝਦੇ ਨੇ ਤੇ ਪੁਲਿਸ ਨੂੰ ਕੁਝ ਵੀ ਸਮਝਦੇ ਨਹੀਂ। ਤੇ ਦੂਜੀ ਗੱਲ, ਪੁਲਿਸ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਹੈ। ਗੇਟ ਖੁੱਲਾ ਹੋਇਆ ਵਾ, ਅੰਦਰ ਸਿੱਧਾ ਜਾ, ਅੰਦਰ ਗੱਲਬਾਤ ਵੀ ਕਰਾਂਗੇ, ਦੇਖਦੇ ਹਾਂ ਕਿ ਟ੍ਰੈਫਿਕ ਦੇ ਜਿਹੜੇ ਮੁਲਾਜ਼ਮ ਨੇ ਉਹ ਇੱਥੇ ਹੈਗੇ ਆ ਕਿ ਨਹੀਂ ਹੈਗੇ। ਗੱਲਬਾਤ ਕਰਾਂਗੇ ਇੱਥੇ ਦੇ ਟ੍ਰੈਫਿਕ ਦੇ ਮੁਲਾਜ਼ਮਾਂ ਦੇ ਨਾਲ। ਇੱਥੇ ਮੁਲਾਜ਼ਮ ਦਾ ਏਐਸਆਈ ਸਾਹਿਬ ਦਾ ਤੈਨਾਤ ਨੇ। ਗੱਲਬਾਤ ਸਰ, ਇੱਥੇ ਟ੍ਰੈਫਿਕ ਲੱਗ ਜਾਂਦਾ ਦੂਰ ਦੂਰ ਤੱਕ, ਕੋਈ ਇੱਥੇ ਕੰਟਰੋਲ ਕਰਨ ਵਾਲਾ ਨਹੀਂ ਹੈਗਾ।
ਲੱਗਿਆ ਹੋਇਆ ਜੀ ਟਰੈਕ, ਪਤਾ ਕੀ ਕੰਟਰੋਲ ਇਹਨਾਂ ਨੂੰ ਦੱਸਿਆ ਲੋਕਾਂ ਨੂੰ, ਉੱਥੇ ਲਿਖ ਕੇ ਬੋਰਡ ਵੀ ਲਾਏ ਆ ਵੀ ਜਿਹੜੇ ਦੁੱਗਰੀ ਮੁੜਨ ਵਾਲੇ ਆ ਉਹ ਇੱਧਰ ਨੂੰ ਚੱਲੋ ਠੀਕ ਹੈ ਜੀ, ਤੇ ਜਿਹਨਾਂ ਸਿੱਧੇ ਜਾਣਾ ਉਹ ਪਰਲੀ ਸਾਈਡ ਚੱਲੋ ਪਰ ਲੋਕ ਗਲਤੀ ਕਰਦੇ ਨੇ ਜੀ, ਉੱਪਰੋਂ ਦੀ ਘੁਮਾਉਂਦੇ ਨੇ, ਉਸ ਹਿਸਾਬ ਨਾਲ ਇਹ ਜਾਮ ਲੱਗਦਾ।
ਜੀ। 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 ਸਰ, ਬੋਰਡ ਕਿੱਥੇ ਵੀ ਨਹੀਂ ਨਜ਼ਰ ਆ ਰਿਹਾ, ਦੇਖਿਆ ਹੋਇਆ।
ਲਾਏ ਸੀ ਸਰ ਉੱਪਰ ਅਸੀਂ ਬੋਰਡ ਲਾਤੇ ਹੋਣੇ ਲੋਕਾਂ ਨੇ।
ਨਹੀਂ ਸਰ, ਜਿਨ੍ਹਾਂ ਨੇ ਲਾਏ ਉਹਨਾਂ ਦੇ ਸਖਤੀ, ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਹੈ।
ਸ਼ਰਾਰਤੀ ਸ਼ਰਾਰਤੀ ਬੰਦੇ ਆ। ਕਾਰਵਾਈ ਤਾਂ ਕਰਨੀ ਚਾਹੀਦੀ ਹੈ ਜੀ ਉਹਨਾਂ ਦੇ, ਪਰ ਹੁਣ ਸਾਨੂੰ ਪਤਾ ਤਾਂ ਲੱਗੇ ਕਿਹੜੇ ਬੰਦਿਆਂ ਨੇ ਇਹ ਕੀਤੀ ਹੈ ਗਲਤੀ।
ਬਾਰ-ਬਾਰ ਦੁਬਾਰਾ ਦੁਬਾਰਾ ਟ੍ਰੈਫਿਕ ਪ੍ਰਸ਼ਾਸਨ ਨਹੀਂ ਲਾ ਸਕਦਾ ਉਸਨੂੰ?
ਲਾਉਂਦੇ ਆ ਜੀ ਅਸੀਂ, ਦੁਬਾਰਾ ਲਿਆ ਕੇ ਰੱਖੇ ਹੋਏ ਆ, ਦੇਖੋ ਅੰਦਰ ਪਏ ਆ।
ਕਿੱਥੇ ਰੱਖੇ ਜੀ?
ਹੁਣ ਇਹ ਲਵਾਵਾਂਗੇ ਜੀ, ਹੁਣ ਇਲੈਕਸ਼ਨ ਕਰਕੇ ਥੋੜ੍ਹੀ ਜਿਹੀ ਸਖਤਾਈ ਆ।
ਹੂੰ ਸਰ, ਇੱਥੇ ਅ, ਗੱਡੀ ਰਸਤਾ ਬਲੌਕ ਕਰਕੇ ਖੜੀ ਹੈ ਰੋਡ ਦਾ, ਇਸ ਨੂੰ ਕੋਈ ਅ, ਇਹਦੇ ਹਦਾਇਤਾਂ ਕੀ ਆ?
ਹਾਂਜੀ,
ਈ ਰਿਕਸ਼ਾ
ਇਹ ਸਰ ਐਕਸੀਡੈਂਟ ਹੋਈ ਆ ਗੱਡੀ ਅੰਦਰ, ਇਹਨਾਂ ਦਾ ਚੱਲ ਰਿਹਾ ਵਾ ਕੋਈ ਫੈਸਲਾ ਫੂਸਲਾ ਕਰ ਰਹੇ ਆ ਉਹ। ਉੱਪਰ ਲਾ ਸਕਦੇ ਜਗ੍ਹਾ ਹੀ ਹੈ ਨਹੀਂ ਸਰ ਲਾਉਣ ਨੂੰ।
ਪਰ ਸਾਈਕਲ ਵੀ ਤਾਂ ਲਾ ਸਕਦੇ ਆ। ਹੂੰ
ਆਹ ਦੇਖੋ ਬਾਹਰ ਲੱਗੀਆਂ ਹੋਈਆਂ ਗੱਡੀਆਂ ਸਾਰੀਆਂ।
ਹਾਂ,
ਇਹ ਜੇ ਸਾਈਡ ਤੇ ਹੋ ਜਾਣ ਫਿਰ ਇਹ ਗੱਡੀ ਨੂੰ ਰਸਤਾ ਅੰਦਰ ਮਿਲ ਜੂਗਾ ਥੋੜ੍ਹਾ ਜਿਹਾ।
ਔਰ ਡੀਜੀਪੀ ਸਾਹਿਬ ਵੱਲੋਂ ਕਿਹਾ ਗਿਆ ਜਿਹੜੀਆਂ ਗੱਡੀਆਂ ਖਸਤਾ ਹਾਲਾਤ 'ਚ ਨੇ ਉਹਨਾਂ ਨੂੰ ਚੱਕ ਕੇ ਸਾਈਡ ਕੀਤਾ ਜਾਵੇ ਥਾਣੇ ਦੇ ਵਿੱਚ ਜਾਂ ਥਾਣੇ ਦੇ ਬਾਹਰ ਜਿਹੜੀ ਗੱਡੀਆਂ ਖੜੀਆਂ ਹੋਈਆਂ ਨੇ।
ਉਹ ਕਹਿ ਰਹੇ ਸੀ, ਕਹਿੰਦੇ ਨਿਲਾਮੀ ਕਰਨੀ ਹੈ ਜੀ ਇਹਨਾਂ ਦੀ, ਬਾਕੀ ਅਜੇ ਕੋਈ ਪਤਾ ਨਹੀਂ ਲੱਗਾ ਇਹਨਾਂ ਦਾ ਜੀ ਸਰਕਾਰੀ ਦਾ।
ਹੂੰ ਕਿਸ ਤਰ੍ਹਾਂ ਦੀ, ਕਿਉਂਕਿ ਦੁਪਹਿਰ ਵੇਲੇ ਅਸੀਂ ਸਮਝ ਸਕਦੇ ਹਾਂ ਕਿ ਮੁਲਾਜ਼ਮ ਨੂੰ ਕਾਫੀ ਧੁੱਪ ਦਾ ਸਾਹਮਣਾ ਕਰਨਾ ਪੈਂਦਾ, ਪਰ ਹੁਣ ਸ਼ਾਮ ਦੇ ਵੇਲੇ ਕਿਸ ਤਰ੍ਹਾਂ ਦੀ ਤੁਹਾਡੇ ਕੋਲ ਪ੍ਰਬੰਧ ਰਹਿੰਦੀ, ਕਿਉਂਕਿ ਪੰਜ ਤੋਂ ਲੈ ਕੇ ਨੌ ਵਜੇ ਤੱਕ ਹਮੇਸ਼ਾ ਇੱਥੇ ਟ੍ਰੈਫਿਕ ਰਹਿੰਦਾ?
ਸਰ ਅਸੀਂ ਪਹਿਲਾਂ ਤਾਂ ਆਪਣਾ ਉਹ ਦੇਖੀਦਾ ਵਾ ਇੱਧਰੋਂ ਵੀ ਕੋਈ ਰਸਤੇ 'ਚ ਕੋਈ ਗੱਡੀ ਕੋਈ ਗਲਤ ਖੜ੍ਹੀ ਹੈ ਤਾਂ ਉਹਦਾ ਅਸੀਂ ਚਲਾਨ ਕਰ ਦਈਦਾ। ਵੈਸੇ ਤਾਂ ਹੁਣ ਚਲਾਨ ਬਣਦਾ ਸਰ, ਇਹਨਾਂ ਨੂੰ ਸਮਝਾ ਕੇ ਭੇਜ ਦਈਦਾ ਵੀ ਰਸਤੇ 'ਚ ਗੱਡੀ ਨਹੀਂ ਲਾਉਣੀ ਹੈਗੀ।
ਠੀਕ ਹੈ ਜੀ। ਹੁਣ ਆਹ ਦੇਖੋ ਕਿੱਥੋਂ ਮੋੜ ਰਹੇ ਨੇ ਗੱਡੀ, ਆਹ ਦੇਖੋ, ਇਹਨਾਂ ਨੂੰ ਕੋਈ ਪਤਾ ਹੀ ਨਹੀਂ ਹੈਗਾ ਜਾਣਾ ਇਹਨਾਂ ਨੇ ਇੱਧਰ ਆ, ਮੋੜ ਉੱਥੋਂ ਰਹੇ ਨੇ ਗੱਡੀ।
ਹੂੰ ਹੂੰ
ਟ੍ਰੈਫਿਕ ਤਾਂ ਹੀ ਰੁਕਦੀ ਹੈ ਜੀ ਇਹ। ਇਹ ਹੁਣ ਲੋਕਾਂ ਨੂੰ ਆਪ ਹੀ ਸਿਆਣੇ ਹੋਣਾ ਚਾਹੀਦਾ ਜੀ।
ਹੂੰ
ਹੁਣ ਹਰ ਇੱਕ ਇਕੱਲੇ ਇਕੱਲੇ ਬੰਦੇ ਨੂੰ ਆਪਾਂ ਜਾ ਕੇ ਸਮਝਾ ਨਹੀਂ ਸਕਦੇ।
ਹੂੰ ਅੱਛਾ ਸਰ। ਹੂੰ
ਲਿਖ ਕੇ ਵੀ ਲਾਏ ਹੋਏ, ਲੋਕਾਂ ਨੂੰ ਸਮਝਾ ਵੀ ਰਹੇ ਆ, ਦੱਸ ਵੀ ਰਹੇ ਕਈਆਂ ਨੂੰ, ਪਰ ਲੋਕਾਂ ਨੂੰ ਸਮਝਣਾ ਆਪ ਹੀ ਚਾਹੀਦਾ।
ਹੂੰ ਸਰ, ਤੁਹਾਡੇ ਵੱਲੋਂ ਇੱਕ ਨਾਕਾ ਵੀ ਲਾਇਆ ਜਾਂਦਾ ਜੀ ਉਧਰਲੇ ਪਾਸੇ ਤਾਂ ਕਿ ਕੋਈ ਵੀ ਦੁਰਘਟਨਾ ਨਾ ਵਾਪਰ ਸਕੇ। ਅਸੀਂ ਦੋ ਤਿੰਨ ਵਾਰੀ ਖਬਰਾਂ ਵੀ ਨਸ਼ਰ ਕਰਾਈਆਂ। ਉਸ ਦੇ ਕਾਰਨ ਜਦੋਂ ਰੋਕ ਲੋਕ ਮੋੜਦੇ ਨੇ, ਕਾਫੀ ਹੈਵੀ ਸਪੀਡ ਦੇ ਵਿੱਚ ਵਾਹੀਕਲਸ ਹੁੰਦੇ ਨੇ, ਉਸ ਦੇ ਟਕਰਾਅ ਦਾ ਵੀ ਡਰ ਹੈ, ਕਿਉਂਕਿ ਪਿਛਲੇ ਸਮੇਂ
ਉਹ ਤਾਂ ਹੁਣ ਹਟ ਗਏ ਆ ਸਰ ਲੋਕ, ਵੈਸੇ ਉੱਧਰੋਂ ਬਹੁਤ ਘੱਟ ਆਉਂਦੇ ਨੇ ਹੁਣ। ਉਹਨਾਂ ਨੂੰ ਪਤਾ ਲੱਗ ਗਿਆ ਵੀ ਇੱਧਰ ਚਲਾਨ ਹੁੰਦੇ ਆ, ਚਲਾਨ ਤੋਂ ਡਰਦੇ ਉਹ ਇੱਧਰ ਆਉਂਦੇ ਨਹੀਂ ਹੁਣ।
ਕਾਫੀ ਕਾਫੀ ਪਿਛਲੇ ਸ- ਜੇਕਰ ਥੋੜੇ ਸਮੇਂ ਦੀ ਗੱਲ ਕਰੀਏ, ਇੱਥੇ ਬੱਸ ਦਾ ਇੱਕ ਗੱਡੀ ਨਾਲ ਐਕਸੀਡੈਂਟ ਹੋਇਆ ਸੀਗਾ।
ਬੱਸ ਦਾ ਤਾਂ ਸਰ ਇੱਦਾਂ ਨਾ, ਗੱਡੀ ਕਈ ਵਾਰੀ ਇਹ ਭਜਾਉਂਦੇ ਨੇ ਤੇਜ਼ ਫਟਾਫਟ ਕੱਢਣ ਵਾਸਤੇ। ਉਹ ਇਹ ਦੇਖਦੇ ਨੇ ਵੀ ਗੱਡੀ ਤੇਜ਼ ਆ ਰਹੀ ਆ, ਵੀ ਉਹਨੂੰ ਸਲੋਅ ਕਰ ਲਓ ਗੱਡੀ, ਪਹਿਲੋਂ ਲੰਘ ਲੈਣ ਦੇਣ। ਪਹਿਲੋਂ ਤਾਂ ਆਪਣਾ ਫਰੰਟ ਦਾ ਜਿਹੜੀ ਮੇਨ ਰੋਡ ਹਾਈਵੇ ਦੇ ਉੱਤੇ ਹਮੇਸ਼ਾ ਸਿੱਧੇ ਵਾਲੇ ਬੰਦੇ ਨੂੰ ਜ਼ਿਆਦਾ ਲੋੜ ਹੁੰਦੀ ਆ, ਉਹਨੇ ਫਾਸਟ ਜਾਣਾ ਹੁੰਦਾ ਵਾ। ਜਦੋਂ ਆਪਾਂ ਗੱਡੀ ਮੋੜ ਕੇ ਰੋਡ ਦੇ ਉੱਤੇ ਚੜ੍ਹਨਾ ਹੁੰਦਾ ਵਾ, ਉਹ ਤਾਂ ਉਹਨੂੰ ਦੇਖ ਕੇ ਚੜ੍ਹਨਾ ਪੈਣਾ ਸਰ। ਜੇ ਉਹ ਕਾਹਲੀ ਕਰਨਗੇ ਤਾਂ ਫਿਰ ਐਕਸੀਡੈਂਟ ਤਾਂ ਹੋਊਗਾ ਜੀ।
ਤਾਂ ਤੁਹਾਡੇ ਨਾਲ ਕਾਂਸਟੇਬਲ ਕੋਈ ਹੁੰਦੇ ਕੋਈ ਹੈਂ ਡਿਊਟੀ ਗਏ ਸੀਐਮ ਸਾਹਿਬ ਹੈ, ਠੀਕ ਹੈ, ਧੰਨਵਾਦ।
ਸਰ ਡਿਊਟੀ ਲੱਗੀ ਹੋਈ ਹੈ ਜੀ, ਡਿਊਟੀ ਗਏ ਹੋਏ, ਸੀ ਐਮ ਸਾਹਿਬ ਆਏ ਹੋਏ। ਹਾਂਜੀ, ਓਕੇ
ਸੋ ਇਹ ਸਾਡੇ ਨਾਲ ਜਾਣਕਾਰੀ ਦਿੰਦੇ ਹੋਏ ਟ੍ਰੈਫਿਕ ਦੇ ਏਐਸਆਈ, ਬਿਲਕੁਲ ਉਹਨਾਂ ਨੇ ਕਿਹਾ ਕਿ ਮੁਕੰਮਲ ਤੌਰ ਤੇ ਬਿਲਕੁਲ ਸ਼ਾਮ ਦੇ ਵੇਲੇ ਪੂਰਾ ਸਾਵਧਾਨੀ ਦੇ ਨਾਲ ਇੱਥੇ ਟ੍ਰੈਫਿਕ ਨੂੰ ਸੰਚਾਲੂ ਰੂਪ ਦੇ ਨਾਲ ਚਲਾਇਆ ਜਾਂਦਾ ਵਾ ਤੇ ਬੋਰਡ ਵੀ ਜਿਹੜੀ ਕੀ ਹੈ ਲਾਏ ਹੋਏ ਨੇ ਤੇ ਕਈ ਸ਼ਰਾਰਤੀ ਅਨਸਰਾਂ ਦੇ ਕਰਕੇ ਇਹ ਇੱਥੇ ਕੀ ਕਹਿ ਰਹੇ,
ਉਹ ਬਹੁਤ ਜਾਮ ਲੱਗ ਜਾਂਦਾ ਇੱਥੇ ਸ਼ਾਮ ਨੂੰ, ਬਹੁਤ ਜ਼ਿਆਦਾ।
ਕਿੰਨਾ ਕੁ ਪਰੇਸ਼ਾਨੀ ਆਉਂਦੀ ਹੈ,
ਬਹੁਤ ਪਰੇਸ਼ਾਨੀਆਂ, ਸਵਾਰੀਆਂ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੀਆਂ ਆ।
ਕਿੰਨਾ ਕੁ ਸਮਾਂ ਲੱਗ ਜਾਂਦਾ ਨਿਕਲਣ ਦੇ?
ਉਹ ਇੱਥੇ ਅੱਡੇ ਦੇ ਅੰਦਰ ਜਾਂਦੇ ਅੰਦਰ ਘੰਟਾ ਲੱਗ ਜਾਂਦਾ ਆ ਸਾਨੂੰ, ਇੱਕ ਘੰਟਾ ਲੱਗ ਜਾਂਦਾ ਜਾਂਦਿਆਂ ਨੂੰ।
ਅੱਛਾ ਠੀਕ ਹੈ, ਕਿੰਨਾ ਕੁ ਸਮਾਂ ਲੱਗ ਜਾਂਦਾ
ਭਾਈ, ਅੱਧਾ ਘੰਟਾ।
ਉਹ ਇੱਕ ਘੰਟਾ ਵੀਰੇ, ਇੱਕ ਘੰਟਾ ਲੱਗ ਜਾਂਦਾ ਤਾਂ ਪਿੱਛੋਂ ਆਉਂਦੇ ਆਉਂਦੇ।
ਹੈ, ਕਿੰਨੀ ਦੇਰ ਦਾ ਸਫ਼ਰ ਹੁੰਦਾ
ਉਹ ਸਫ਼ਰ ਤਾਂ ਕੁਛ ਵੀ ਨਹੀਂ ਹੁੰਦਾ ਵੀਰੇ, ਇੱਥੇ ਆਉਂਦੇ ਆਉਂਦੇ ਟਾਈਮ ਬਹੁਤ ਲੱਗ ਜਾਂਦਾ ਜ਼ਿਆਦਾ ਸਾਨੂੰ।
ਹੈ? ਸਰ ਸਰ ਕਿਸ ਤਰ੍ਹਾਂ ਦਾ ਟ੍ਰੈਫਿਕ ਹੈ?
ਬੋਰਡ ਬਣਾ ਰਹੇ ਹੋ ਨਾ ਇਹਦਾ ਕੱਲ ਦੀ ਕਰੋ ਸਰ। ਆਹ ਦੇਖੋ, ਕੱਲ ਇੰਨੀ ਬੱਸਾਂ ਵਾਲੇ ਇੰਨੇ ਉਹ ਕਰ ਰਹੇ ਸੀਗੇ। ਕੱਲ ਕੱਲ ਸੀਪੀ ਸਾਹਿਬ ਨੂੰ ਭੇਜੀ ਆ, ਦੇਖੋ ਕੋਈ ਕੋਈ ਅਜੇ ਤੱਕ ਰਿਸਪੌਂਸ ਆਇਆ ਨਹੀਂ।
ਹੂੰ ਹੂੰ
ਸੀਪੀ ਸਾਹਿਬ ਨੂੰ ਮੈਂ ਲਿਖਤ ਚ ਭੇਜਿਆ
ਹੈ ਕੀ ਹੈ ਸਰ? ਥੋੜਾ ਥੋੜਾ ਪਲੇ ਕਰਕੇ ਦਿਖਾ ਸਕਦੇ ਹੋ ਸਾਨੂੰ, ਕਿਉਂਕਿ ਔਨ ਲਾਈਵ ਕੈਮਰਾ।
ਕੱਲ ਸਰ। ਵੀਡੀਓ ਜਿਹੜੀਆਂ ਬਣਾਈਆਂ ਨੇ ਨਾ, ਇਹ ਦੇਖੋ, ਬੱਸਾਂ ਵਾਲੇ ਦੋਨੋਂ ਪੈਰਲਲ ਚੱਲਦੇ ਨੇ, ਸਾਰੇ ਟ੍ਰੈਫਿਕ ਜਾਮ ਕਰਦੇ ਨੇ ਬੱਸਾਂ ਵਾਲੇ, ਤੇ ਪੁਲਿਸ ਵਾਲੇ ਕੁਝ ਵੀ ਨਹੀਂ ਇਸ ਚੀਜ਼ ਨੂੰ ਕਰਦੇ ਪਏ ਨੇ।
ਹੂੰ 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 ਹੂੰ
ਕੱਲ ਮੈਂ ਸੀਪੀ ਸਾਹਿਬ ਨੂੰ ਆ ਵੀਡੀਓ ਬਣਾ ਕੇ ਭੇਜੀ ਹੈ ਸਪੈਸ਼ਲ। ਇਹ ਸੀਪੀ ਸਾਹਿਬ ਦਾ ਹੀ ਅਕਾਊਂਟ ਆ, ਦੇਖ ਲਓ।
ਹੂੰ ਤੁਸੀਂ ਤੁਸੀਂ ਇਹ Ludhiana Live ਨੂੰ ਸ਼ੇਅਰ ਸ਼ੇਅਰ ਕਰ ਸਕਦੇ ਹੋ?
ਹਾਂਜੀ, ਸ਼ੇਅਰ ਕਰ ਦਿੰਦੇ ਆ। ਆ ਲੈ ਲਓ ਜੀ ਵੀਡੀਓ।
ਹੂੰ
ਦੋਨੋਂ ਬੱਸਾਂ ਸਾਰੇ ਪੈਰਲਲ ਚੱਲਦੀਆਂ ਨੇ, ਜਿਹਦੇ ਕਰਕੇ ਟ੍ਰੈਫਿਕ ਹੁੰਦਾ। ਉਹ ਦੇਖੋ, ਦੋਨੋਂ ਇਕੱਠੀ ਇਕੱਠੀਆਂ ਬੱਸਾਂ ਚੱਲਦੀਆਂ ਨੇ।
ਹੂੰ ਇੱਕ ਵਾਰੀ ਜ਼ੂਮ ਜ਼ਰੂਰ ਕਰਾਇਆ ਜਾਵੇ। ਦੇਖ ਸਕਦੇ ਹੋ ਇਹ ਬੱਸਾਂ ਦੇ ਕਰਕੇ ਵੀ ਲੋਕ ਕਹਿ ਰਹੇ ਕਿ ਟ੍ਰੈਫਿਕ ਲੱਗਦਾ ਵਾ। ਜ਼ੂਮ ਕਰਕੇ ਜ਼ਰੂਰ ਦਿਖਾਇਆ ਜਾਵੇ ਕਿ ਕਿਸ ਤਰ੍ਹਾਂ ਇੱਕ ਪਾਸੇ ਬੱਸ ਅ, ਲਾਲ ਬੱਸ ਇੱਧਰ ਹੈ ਤੇ ਦੂਜੀ ਰੋਡਵੇਜ਼ ਬੱਸ ਇੱਧਰ ਨੂੰ ਜਾ ਰਹੀ ਹੈ।
ਗੱਡੀ ਦੇਖੀ,
ਅ,
ਦੋਨੋਂ ਇਕੱਠੀਆਂ ਪੈਰਲਲ ਚੱਲਦੀਆਂ ਨੇ ਬੱਸਾਂ, ਉਹਦੇ ਕਰਕੇ ਹੀ ਸਿਰਫ ਟ੍ਰੈਫਿਕ ਜਾਮ ਹੁੰਦਾ ਭਾਜੀ।
ਦੁਰਘਟਨਾ ਵੀ ਹੁੰਦੀ, ਖਤਰਾ ਹੈ।
ਉਹ ਜਦੋਂ ਪਿੱਛੇ ਵਾਲੇ ਕਦੀ ਬ੍ਰੇਕਾਂ ਮਾਰਦੇ ਨੇ, ਕਦੀ ਕੁਛ ਹੁੰਦਾ।
ਹੂੰ
ਇਸ ਕਰਕੇ ਬੱਸਾਂ ਨੂੰ ਜਿਹੜਾ ਪੈਰਲਲ ਤੋਂ ਬੰਦ ਕਰਨਾ ਚਾਹੀਦਾ, ਜਿਹੜੀ ਇਕੱਠੀਆਂ ਚੱਲਦੀਆਂ ਪੈਰਲਲ।
ਇਹ ਸੀਪੀ ਸਾਹਿਬ ਨੂੰ ਵੀ ਥੋੜਾ ਦੇਖਣਾ ਚਾਹੀਦਾ ਕਿ ਇਸ ਚੀਜ਼ ਨੂੰ ਮੈਂ ਧਿਆਨ ਦੇਣ ਇਸ ਚੀਜ਼ ਵੱਲ ਕਿ ਰੋਜ਼ ਦਾ ਹੀ ਟ੍ਰੈਫਿਕ ਜਾਮ ਹੈ ਇੰਨਾ ਤੇ ਧੁੱਪ ਇੰਨੀ ਤੇਜ਼ ਆ।
ਇਸ ਟਾਈਮ ਟ੍ਰੈਫਿਕ ਹੋਣਾ ਸ਼ੁਰੂ ਹੋ ਜਾਣਾ, ਇਸ ਟਾਈਮ ਟ੍ਰੈਫਿਕ ਹੋਣਾ ਬਿਲਕੁਲ ਸ਼ੁਰੂ ਹੋ ਜਾਣਾ ਵਾ।
ਤੁਸੀਂ ਥੋੜੀ ਦੇਰ ਖੜੋ ਤੇ ਵੀਡੀਓ ਬਣਾਓ, ਦੇਖੋ ਤੁਹਾਨੂੰ ਕਿਵੇਂ ਬੱਸਾਂ ਵਾਲੇ ਦੋਨੋਂ ਇਕੱਠੇ ਚੱਲਦੇ ਦਿਖਣਗੇ। ਤੁਸੀਂ ਦਸ ਮਿੰਟ ਖੜੋ ਬਸ, ਤੁਸੀਂ ਦਸ ਮਿੰਟ ਖੜੋ ਬਸ।
ਮੈਂ ਦੇਖ ਪਾ ਰਿਹਾ ਵਾਂ ਉੱਥੇ ਸਾਹਮਣੇ। ਅੱਛਾ ਸਰ, ਸਰ ਸਰ ਇਹਨਾਂ ਦਾ ਕਹਿਣਾ ਹੈ ਕਿ ਇੱਥੇ ਜਿਹੜੇ ਬੱਸ ਵਾਲੇ ਦੋਨੋਂ ਪੈਰਲਲ ਕਰਕੇ ਚੱਲਦੇ, ਖਤਰਾ ਦਾ ਵੀ ਡਰ ਆ।
ਨਹੀਂ ਨਹੀਂ ਸਰ, ਕੋਈ ਨਹੀਂ, ਅਸੀਂ ਤਾਂ ਦੇਖੀ ਨਹੀਂ ਕੋਈ ਪੈਰਲਲ। ਦੂਰੋਂ ਤਾਂ ਪੈਰਲਲ ਹੀ ਲੱਗੂਗੀ ਤੁਹਾਨੂੰ ਉਹ ਸਾਹਮਣੇ। ਆਹ ਦੇਖੋ, ਆਹ ਕਿੱਥੇ ਜਾ ਰਹੀ ਹੈ, ਉਹ ਕਿੱਥੇ ਆ, ਦੇਖੋ ਕਿੰਨਾ ਉਧਰ ਨੂੰ ਘੁਮਾਓ ਜੀ ਕੈਮਰਾ, ਦੇਖੋ ਗੱਡੀ ਕਿੱਥੇ ਜਾ ਰਹੀ ਹੈ।
ਨਹੀਂ ਨਹੀਂ, ਕੱਲ ਭਾਜੀ, ਕੱਲ ਵੀ ਸਾਡੀ
ਉਹ ਇਹ ਕਿੱਥੋਂ ਕਹਿ ਦੇਣਗੇ ਜੀ ਪੈਰਲਲ ਆ ਰਹੀ ਹੈ ਗੱਡੀ।
ਮੈਂ ਤੁਹਾਨੂੰ ਆ ਦੇਖੋ, ਕੱਲ ਮੈਂ ਸੀਪੀ ਸਾਹਿਬ ਨੂੰ ਭੇਜਿਆ ਨੇ, ਸਾਰਾ ਲਿਖ ਕੇ ਭੇਜਿਆ, ਸਾਰਾ ਪੈਰਲਲ ਵੀਡੀਓਜ਼ ਬਣਾ ਕੇ ਭੇਜਿਆ ਕੱਲ। ਕੱਲ ਬਣਾ ਕੇ ਭੇਜਿਆ ਮੈਂ ਸੀਪੀ ਸਾਹਿਬ ਨੂੰ, ਸਿੱਧਾ ਅਟੈਕ ਭਰਿਆ। ਉਹ ਦੇਖੋ ਹੋ ਗਿਆ ਦੋਨੋਂ ਪੈਰਲਲ। ਹੁਣ ਇਹਨੇ ਇਹ ਹੁਣ ਇੱਥੇ ਆ ਕੇ ਸਹੀ ਹੋ ਜਾਂਦੀਆਂ ਨੇ, ਇੱਥੇ ਆ ਕੇ ਸਹੀ ਹੋ ਜਾਂਦੀਆਂ ਨੇ। ਉਹ ਉੱਥੇ ਜਾਓਗੇ ਨਾ ਤੁਸੀਂ ਅੱਗੇ ਲੁੱਕ ਕੇ ਖੜੋ, ਉਹ ਦੇਖੋ ਪੈਰਲਲ ਚੱਲਣੀ ਸ਼ੁਰੂ ਹੋ ਗਿਆ ਨਾ। ਹੁਣ ਇਹਨਾਂ ਨੇ ਪਿੱਛੋਂ ਦੀ ਅੱਗੇ ਨਹੀਂ ਦੇਖਣਾ ਕਿ ਕਿੰਨਾ ਆ ਰਿਹਾ ਟ੍ਰੈਫਿਕ, ਇਹਨਾਂ ਨੇ ਦੋਨੋਂ ਇਕੱਠੇ ਇਕੱਠੇ ਚੱਲੀ ਜਾਣਾ। ਫਿਰ ਇੱਥੇ ਆ ਕੇ ਉਹਨਾਂ ਨੂੰ ਪਤਾ ਹੁੰਦਾ ਪੁਲਿਸ ਖੜੀ ਹੈ, ਉੱਥੇ ਆ ਕੇ ਇਹਨਾਂ ਨੇ
ਕਿਤੇ ਨਾ ਕਿਤੇ ਤੁਸੀਂ ਆਰਟੀਓ ਆਰਟੀਓ ਵਿਭਾਗ ਨੂੰ ਵੀ ਇੱਥੇ ਜ਼ਿੰਮੇਦਾਰ ਸਮਝਦੇ ਹੋ?
ਦੇਖ ਲਓ ਭਾਈ ਸਾਹਮਣੇ ਦੇਖੋ।
ਆਰਟੀਓ ਆਰਟੀਓ ਵਿਭਾਗ ਨੂੰ ਜ਼ਿੰਮੇਦਾਰ ਸਮਝਦੇ ਹੋ?
ਪਰ ਮੈਂ ਇਸ ਮੈਨੂੰ ਇਸ ਬਾਰੇ ਕੋਈ ਨਹੀਂ ਪਤਾ ਕਿ ਕੌਣ ਆ, ਪਰ ਇਹ ਚੀਜ਼ ਮੈਂ ਜੋ ਬੱਸਾਂ ਵਾਲੇ ਹਾਂਜੀ ਹਾਂਜੀ
ਟਰਾਂਸਪੋਰਟ ਵਿਭਾਗ ਨੂੰ ਸਮਝਦੇ ਹੋ ਕਿ ਵੀ ਜਿਹੜੇ ਇਹੋ ਜਿਹੀ ਬੱਸਾਂ ਜਿਹੜੀਆਂ ਚੱਲਦੀਆਂ ਨੇ ਸ਼ਹਿਰ ਦੇ ਵਿੱਚ, ਕਿਤੇ ਨਾ ਕਿਤੇ ਤੁਹਾਡੇ ਖਤਰੇ ਦੀ ਘੰਟੀ ਹਮੇਸ਼ਾ ਅ, ਮੰਡਰਾਉਂਦੀ ਰਹਿੰਦੀ ਹੈ?
ਹੂੰ ਉਹ ਤਾਂ ਹੈ ਹੀ ਹੈ ਭਾਜੀ ਯਾਰ, ਜਦੋਂ ਸਾਰਾ ਪਿੱਛੋਂ ਟ੍ਰੈਫਿਕ ਜਾਮ, ਇਸ ਬੰਦਾ ਧੁੱਪੇ ਇੰਨਾ ਸੜਦਾ ਹੁੰਦਾ ਨੇ, ਸ਼ਾਮ ਨੂੰ ਇਹਨਾਂ ਨੇ ਬਸ ਦੇਖਣਾ ਕਿ ਇੱਥੇ ਆ ਕੇ ਪੁਲਿਸ ਆ ਗਈ ਹੈ, ਮੁਲਾਜ਼ਮ ਅੱਗੇ ਖੜੇ ਨੇ, ਇਹਨਾਂ ਨੇ ਸਹੀ ਹੋਏ ਨਾ।
ਹੂੰ
ਪਿੱਛੋਂ ਇਹਨਾਂ ਨੇ ਪੂਰਾ ਕਰਦੇ ਆਣਾ ਇੰਨੀ ਦੂਰ ਤੱਕ, ਚਾਹੇ ਕੋਈ ਹੋਰਨ ਮਾਰੇ ਕੋਈ ਗਈ। ਕੱਲ ਬੋਲੇ ਕਾਫੀ ਗੱਲ, ਸਾਡੀ ਵੀਡੀਓਜ਼ ਬਣਾਈਆਂ ਸੀ ਕੱਲ, ਤਾਂ ਹੀ ਮੈਂ ਸੀਪੀ ਸਾਹਿਬ ਨੂੰ ਟੈਗ ਕੀਤਾ।
ਹੂੰ
ਤੇ
ਬਿਲਕੁਲ, ਆਰਟੀਓ ਵਿਭਾਗ ਨੂੰ ਵੀ ਅ, ਦੇਖਣਾ ਚਾਹੀਦਾ ਹੈ ਕਿ ਕਿਸ ਤਰ੍ਹਾਂ ਜਿਹੜੀ ਹੈ ਬੱਸਾਂ ਨੇ ਇੱਕ ਦੂਜੇ ਵਿੱਚ ਟਕਰਾਉਂਦੀਆਂ ਨੇ ਤੇ ਤਸ-
ਕੱਲ ਤੁਹਾਨੂੰ ਵੀਡੀਓ ਬਣਾ ਕੇ ਭੇਜੂੰਗਾ, ਸਾਡਾ ਸਾਹਮਣੇ ਫੈਕਟਰੀ ਹੈ, ਮੇਰੀ ਮੇਰੀ ਫੈਕਟਰੀ ਸਾਹਮਣੇ ਹੀ ਆ। ਤੁਹਾਨੂੰ ਕੱਲ ਵੀਡੀਓ ਬਣਾ ਕੇ Ludhiana Live ਨੂੰ ਮੈਂ ਟੈਗ ਕਰਕੇ ਭੇਜੂੰਗਾ ਤੁਹਾਨੂੰ ਵੀਡੀਓਜ਼ ਕੱਲ।
ਬਿਲਕੁਲ, ਇਹ ਵਿਅਕਤੀ ਦਾ ਕਹਿਣਾ ਹੈ ਕਿ ਜਦੋਂ ਪੁਲ ਦੇ ਉੱਤੇ ਬੱਸਾਂ ਆਪਸ ਦੇ ਵਿੱਚ ਆਮੋ ਸਾਹਮਣੇ ਹੋ ਜਾਂਦੀਆਂ ਤੇ ਕਾਫੀ ਖ- ਖਤਰੇ ਦੀ ਘੰਟੀ ਜਿਹੜੀ ਕੀ ਹੈ ਬਣੀ ਹੋਈ ਨਜ਼ਰ ਆਉਂਦੀ ਹੈ। ਟ੍ਰੈਫਿਕ ਪੁਲਿਸ, ਟ੍ਰੈਫਿਕ ਵੱਡੇ ਅਧਿਕਾਰੀ ਕੀ ਕਾਰਵਾਈ ਕਰਨਗੇ ਬੱਸਾਂ ਤੇ, ਇਹ ਟ੍ਰੈਫਿਕ ਨੂੰ ਕਿਸ ਤਰ੍ਹਾਂ ਸੁਚਾਰੂ ਰੂਪ ਨਾਲ ਢੰਗ ਦੇ ਨਾਲ ਸੁਧਾਰਨਗੇ, ਆਉਣ ਵਾਲੇ ਸਮੇਂ ਦੇਖਣਾ ਹੈਗਾ। ਜੁੜੇ ਰਹੋ Ludhiana Live ਦੇ ਨਾਲ, ਸੰਜੇ ਨਾਲ ਯੂਮ ਰਿਪੋਰਟ। ਧੰਨਵਾਦ।